ਸਤਿ ਸ਼੍ਰੀ ਅਕਾਲ। ਅੱਜ ਦੇ ਬਲੌਗ ਦੇ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਅੱਜ ਅਸੀਂ ਤੁਹਾਨੂੰ ਜਿਸ ਸਥਾਨ ਦੇ ਉੱਤੇ ਲੈ ਕੇ ਜਾ ਰਹੇ ਹਾਂ ਜੀ, ਇਸ ਸਥਾਨ ਦੇ ਉੱਤੇ ਜੋੜਾਂ ਦੇ ਦਰਦ, ਹੱਡੀਆਂ ਦੇ ਦਰਦ, ਗਠੀਆ, ਇਹਨਾਂ ਰੋਗਾਂ ਦਾ ਇਲਾਜ ਮਿੱਟੀ ਦੇ ਮਲਣ ਦੇ ਨਾਲ ਹੁੰਦਾ ਹੈ। ਡਾਕਟਰ ਵੀ ਹੈਰਾਨ ਹਨ ਅਤੇ ਇਸ ਸਥਾਨ ਦੇ ਉੱਤੇ ਦੂਰੋਂ ਦੂਰੋਂ, ਦੇਸ਼ਾਂ ਵਿਦੇਸ਼ਾਂ ਤੋਂ ਸੰਗਤਾਂ ਪਹੁੰਚਦੀਆਂ ਹਨ ਅਤੇ ਇਸ ਸਥਾਨ ਦੇ ਉੱਤੇ ਚਾਰ ਚਾਰ ਬੰਦੇ ਜਿਨ੍ਹਾਂ ਨੂੰ ਚੁੱਕ ਕੇ ਵੀ ਲੈ ਕੇ ਆਉਂਦੇ ਹਨ, ਉਹ ਵੀ ਇਸ ਸਥਾਨ ਦੇ ਉੱਤੇ ਤੰਦਰੁਸਤ ਹੋ ਕੇ ਆਪਣੇ ਪੈਰਾਂ ਦੇ ਉੱਤੇ ਚੱਲ ਕੇ ਵਾਪਸ ਗਏ ਹਨ। ਇਹ ਅਸਥਾਨ Nakodar ਤੋਂ ਤਕਰੀਬਨ ਤਿੰਨ ਕੁ ਕਿਲੋਮੀਟਰ ਦੀ ਦੂਰੀ ਦੇ ਉੱਤੇ ਸਥਿਤ ਹੈ ਜੀ। ਇਹ ਅਸੀਂ ਜਿਸ ਸਥਾਨ ਦੇ ਉੱਤੇ ਆਏ ਹਾਂ, ਇਹ ਸਥਾਨ Baba mall ji ਦਾ ਸਥਾਨ ਹੈ। Baba mall ji ਇਸ ਸਥਾਨ ਦੇ ਉੱਤੇ ਜੋੜੇ ਬਣਾਉਂਦੇ ਸਨ ਤੇ ਉਹਨਾਂ ਨੇ ਇੱਕ ਬਹੁਤ ਹੀ ਸੁੰਦਰ ਜੋੜਾ ਤਿਆਰ ਕੀਤਾ ਤੇ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਨੂੰ ਯਾਦ ਕਰਨ ਲੱਗੇ ਕਿ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ, ਆਪ ਜੀ ਇਹ ਜੋੜਾ ਆ ਕੇ ਪਹਿਨੋ ਤੇ ਇਹ ਜੋੜਾ ਮੈਂ ਤੁਹਾਡੇ ਲਈ ਤਿਆਰ ਕੀਤਾ ਹੈ, ਮੈਂ ਤੁਹਾਡੇ ਕੋਲ ਆ ਨਹੀਂ ਸਕਦਾ ਅਤੇ ਆ ਕੇ ਮੈਨੂੰ ਦਰਸ਼ਨ ਦੇਵੋ। ਤਾਂ ਗੁਰੂ ਅਰਜਨ ਦੇਵ ਜੀ ਮਹਾਰਾਜ ਪੰਦਰਾਂ ਸੌ ਉਣਾਨਵੇਂ ਈਸਵੀ ਨੂੰ ਜਦੋਂ ਗੋਇੰਦਵਾਲ ਸਾਹਿਬ ਤੋਂ ਮਾਤਾ ਗੰਗਾ ਜੀ ਨੂੰ ਵਿਆਹੁਣ ਵਾਸਤੇ ਪਿੰਡ ਮੌ ਸਾਹਿਬ ਬਰਾਤ ਲੈ ਕੇ ਤੁਰੇ, ਤਾਂ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਨੇ ਆਪਣਾ ਰੱਥ ਮਾਲੜੀ ਪਿੰਡ ਵੱਲ ਨੂੰ ਰਸਤੇ ਦੇ ਵਿੱਚੋਂ ਮੋੜ ਲਿਆ। ਤਾਂ ਸੰਗਤਾਂ ਨੇ ਪੁੱਛਿਆ, ਗੁਰੂ ਜੀ ਆਪਾਂ ਤਾਂ ਮੌ ਸਾਹਿਬ ਜਾਣਾ ਹੈ, ਆਪਾਂ ਇੱਧਰ ਕਿੱਧਰ? ਤਾਂ ਗੁਰੂ ਸਾਹਿਬ ਨੇ ਕਿਹਾ ਕਿ ਸਾਡਾ ਇੱਕ ਸੇਵਕ ਸਾਨੂੰ ਯਾਦ ਕਰ ਰਿਹਾ ਹੈ, ਉਸਨੇ ਸਾਡੇ ਲਈ ਜੋੜਾ ਤਿਆਰ ਕੀਤਾ ਹੈ, ਉਸ ਕੋਲ ਜਾਣਾ ਹੈ, ਉਸ ਨੂੰ ਦਰਸ਼ਨ ਦੇਣੇ ਹਨ। ਤਾਂ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਇਸ ਸਥਾਨ ਦੇ ਉੱਤੇ ਪਹੁੰਚੇ ਅਤੇ ਉਹਨਾਂ ਨੇ ਆ ਕੇ ਦਰਵਾਜ਼ਾ ਖੜਕਾਇਆ।
ਤਾਂ ਗੁਰੂ ਅਰਜਨ ਦੇਵ ਜੀ ਨੇ ਜਦੋਂ ਦਰਵਾਜ਼ਾ ਖੜਕਾਇਆ ਤਾਂ ਭਾਈ ਮੱਲ ਜੀ ਨੇ ਕਿਹਾ ਕਿ ਅੰਦਰ ਲੰਘ ਆਓ, ਮੈਂ ਠੀਕ ਨਹੀਂ ਹਾਂ। ਤਾਂ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਜਦੋਂ ਅੰਦਰ ਗਏ ਤਾਂ ਉਹਨਾਂ ਨੂੰ ਦੇਖ ਕੇ ਬਹੁਤ ਹੀ ਪ੍ਰਸੰਨ ਹੋਏ ਬਾਬਾ ਮੱਲ ਜੀ, ਤੇ ਉਹਨਾਂ ਨੇ ਗੁਰੂ ਸਾਹਿਬ ਜੀ ਨੂੰ ਉਹ ਜੋੜਾ ਭੇਟ ਕੀਤਾ ਕਿ ਇਹ ਜੋੜਾ ਪਹਿਨੋ ਗੁਰੂ ਜੀ। ਤਾਂ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਨੇ ਭਾਈ ਮੱਲ ਜੀ ਨੂੰ ਕਿਹਾ ਕਿ ਭਾਈ ਮੱਲ ਜੀ, ਇਹ ਜੋੜਾ ਤੁਸੀਂ ਪਹਿਨਾਓ। ਤਾਂ ਭਾਈ ਮੱਲ ਜੀ ਨੇ ਕਿਹਾ ਕਿ ਮੇਰਾ ਤਾਂ ਸਰੀਰ ਸਾਰਾ ਦਰਦਾਂ ਨਾਲ ਜਕੜਿਆ ਹੋਇਆ ਹੈ, ਇਹ ਤੁਸੀਂ ਆਪ ਹੀ ਪਹਿਨੋ, ਮੈਂ ਪਹਿਨਾ ਨਹੀਂ ਸਕਦਾ। ਤਾਂ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਨੇ ਫਿਰ ਕਿਹਾ, ਮੱਲ ਨੇ ਫਿਰ ਉਹੀ ਜਵਾਬ ਦਿੱਤਾ। ਤੀਸਰੀ ਵਾਰ ਭਾਈ ਮੱਲ ਜੀ ਨੂੰ ਗੁਰੂ ਅਰਜਨ ਦੇਵ ਜੀ ਨੇ ਜਦੋਂ ਕਿਹਾ ਕਿ ਮੱਲ ਜੀ, ਇਹ ਜੋੜਾ ਪਹਿਨਾਓ, ਤਾਂ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਨੂੰ ਭਾਈ ਮੱਲ ਜੀ ਨੇ ਤਲੀ ਝਾੜ ਕੇ ਜੋੜਾ ਪਹਿਨਾਇਆ ਤੇ ਉਹ ਚਰਨ ਧੂੜ ਮੱਥੇ ਨੂੰ ਲਾਈ। ਇਸੇ ਤਰ੍ਹਾਂ ਦੂਸਰਾ ਜੋੜਾ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਨੂੰ ਪਹਿਨਾਇਆ ਤੇ ਭਾਈ ਮੱਲ ਜੀ ਨੂੰ ਕਿਹਾ, ਮੱਲ ਜੀ ਖੜ੍ਹੇ ਹੋਵੋ। ਤਾਂ ਭਾਈ ਮੱਲ ਜੀ ਨੇ ਕਿਹਾ ਕਿ ਮੈਂ ਤਾਂ ਖੜ੍ਹਾ ਨਹੀਂ ਹੋ ਸਕਦਾ, ਸਰੀਰ ਤੋਂ ਅਸਮਰੱਥ ਹਾਂ, ਸਰੀਰ ਮੇਰਾ ਸਾਰਾ ਜਕੜਿਆ ਹੋਇਆ ਹੈ ਦਰਦਾਂ ਦੇ ਨਾਲ। ਤਾਂ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਨੇ ਉਸ ਨੂੰ ਸਹਾਰਾ ਦੇ ਕੇ ਜਦੋਂ ਖੜ੍ਹਾ ਕੀਤਾ ਤਾਂ ਭਾਈ ਮੱਲ ਜੀ ਦਾ ਸਰੀਰ ਇੱਕਦਮ ਕੰਚਨ ਵਰਗਾ ਹੋ ਗਿਆ ਅਤੇ ਸਾਰੀਆਂ ਦਰਦਾਂ ਗਾਇਬ ਹੋ ਗਈਆਂ। ਤੇ ਇਸ ਤਰ੍ਹਾਂ ਭਾਈ ਮੱਲ ਜੀ ਦਾ ਜਿਹੜਾ ਦੁੱਖ ਸੀ ਉਹ ਦੂਰ ਹੋਇਆ। ਇਸੇ ਤਰ੍ਹਾਂ ਤੁਹਾਡੇ ਇਸ ਸਥਾਨ ਦੇ ਉੱਤੇ ਲੋਕਾਂ ਦੇ, ਸੰਗਤਾਂ ਦੇ ਜਿਹੜੇ ਰੋਗ ਨੇ ਉਹ ਇਸੇ ਤਰ੍ਹਾਂ ਦੂਰ ਹੋਣਗੇ ਇਸ ਤੁਹਾਡੇ ਸਥਾਨ ਦੇ ਉੱਤੇ। ਤਾਂ ਉਸ ਤੋਂ ਬਾਅਦ ਗੁਰੂ ਅਰਜਨ ਦੇਵ ਜੀ ਮਹਾਰਾਜ ਉਹਨਾਂ ਨੂੰ ਪਿੰਡ ਮੌ ਦੇ ਵਿੱਚ ਆਪਣੇ ਵਿਆਹ ਦੇ ਉੱਤੇ ਆਪਣੀ ਬਰਾਤ ਦੇ ਨਾਲ ਲੈ ਕੇ ਗਏ। ਤਾਂ ਇਸ ਇਹ ਸੀ ਇੱਥੇ ਦਾ ਇਤਿਹਾਸ। ਆਓ ਆਪਾਂ ਹੁਣ ਦਰਬਾਰ ਸਾਹਿਬ ਦੇ ਅੰਦਰ ਦਰਸ਼ਨ ਕਰਨ ਚੱਲੀਏ। ਸਾਧ ਸੰਗਤ ਜੀ, ਇਹ ਉਹ ਸਿੱਲਾਂ ਹਨ ਜਿਨ੍ਹਾਂ ਦੇ ਉੱਤੇ ਭਾਈ ਮੱਲ ਜੀ ਜੋੜਾ ਬਣਾਉਂਦੇ ਸਨ। ਇਹ ਪਵਿੱਤਰ ਸਿੱਲਾਂ ਦੇ ਦਰਸ਼ਨ ਕਰੋ ਜੀ।
ਹਾਂਜੀ, ਇਹ ਇੱਥੇ ਲੰਗਰ ਹਾਲ ਹੈ ਜੀ। ਚੌਵੀ ਘੰਟੇ ਇੱਥੇ ਲੰਗਰ ਚੱਲਦਾ ਹੈ ਜੀ ਅਤੇ ਸੰਗਤਾਂ ਦੇ ਦੂਰੋਂ ਨੇੜੇ ਆਉਣ ਵਾਲੀਆਂ ਸੰਗਤਾਂ ਦੇ ਲਈ ਕਮਰਿਆਂ ਦਾ ਵੀ ਪ੍ਰਬੰਧ ਇੱਥੇ ਰਹਿਣ ਦਾ ਵਧੀਆ ਤਰੀਕੇ ਦਾ ਹੈ ਜੀ ਤੇ ਇੱਥੇ ਤੁਸੀਂ ਰਾਤ ਰਹਿ ਸਕਦੇ ਹੋ। ਸਾਧ ਸੰਗਤ ਜੀ, ਇਹ ਉਹ ਪਿੱਪਲ ਦਾ ਦਰਖਤ ਹੈ ਜੀ ਜਿਸ ਦੇ ਥੱਲੇ ਬੈਠ ਕੇ ਭਾਈ ਮੱਲ ਜੀ ਜੁੜ ਤਿਆਰ ਕਰਦੇ ਸਨ। ਤੇ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਨੇ ਬਚਨ ਕੀਤੇ ਕਿ ਭਾਈ ਮੱਲ ਜੀ, ਇਸ ਸਥਾਨ ਦੇ ਉੱਤੇ ਜਿੱਥੇ ਤੁਹਾਡਾ ਕਸ਼ਟ ਦੂਰ ਹੋਇਆ ਹੈ, ਜੋ ਤੁਹਾਡੀ ਦਰਦਾਂ ਵਾਲੀ ਜਗ੍ਹਾ ਦੇ ਉੱਤੇ ਇਸ ਚਰਨ ਧੂੜ ਨੂੰ, ਇਸ ਮਿੱਟੀ ਨੂੰ ਮਲ ਕੇ ਤੁਹਾਡੇ ਦਰਦ ਜਿਹੜੇ ਨੇ ਦੂਰ ਹੁੰਦੇ ਹਨ। ਜਿਹੜਾ ਇਹ ਸ਼ਰਧਾ ਦੇ ਨਾਲ ਇਸ ਨੂੰ ਲਾਉਂਦਾ ਹੈ ਤਾਂ ਗੁਰੂ ਮਹਾਰਾਜ ਜੀ ਤੇ ਬਾਬਾ ਮੱਲ ਜੀ ਦੀ ਅਪਾਰ ਕਿਰਪਾ ਦੇ ਸਦਕਾ ਉਹ ਦਰਦ ਜਿਹੜੇ ਨੇ ਉਹ ਸਾਰੇ ਠੀਕ ਹੋ ਜਾਂਦੇ ਹਨ ਅਤੇ ਤੰਦਰੁਸਤ ਹੋ ਜਾਂਦੇ ਹਨ ਅਤੇ ਦੇਸ਼ ਵਿਦੇਸ਼ ਤੋਂ ਸੰਗਤ ਇੱਥੇ ਆਉਂਦੀ ਹੈ ਜੀ। ਤੇ ਇਸ ਸਥਾਨ ਦੇ ਕੁਛ ਅਸੂਲ ਹਨ ਜੀ। ਇੱਥੇ ਸ਼ਨੀਵਾਰ ਵਾਲੇ ਦਿਨ ਅਖੰਡ ਪਾਠਾਂ ਦੇ ਭੋਗ ਪਾਏ ਜਾਂਦੇ ਹਨ ਅਤੇ ਐਤਵਾਰ ਨੂੰ ਉਹਨਾਂ ਦੀ ਅਰਦਾਸ ਕੀਤੀ ਜਾਂਦੀ ਹੈ ਜੀ। ਇੱਕ ਰਾਤ ਇੱਥੇ ਚੌਂਕੀ ਭਰਨ ਵਾਸਤੇ ਰੁਕਣਾ ਪੈਂਦਾ ਹੈ ਅਤੇ ਸੱਤ ਸ਼ਨੀਵਾਰ ਨੂੰ ਕਿਹਾ ਜਾਂਦਾ ਹੈ ਕਿ ਜਿਹੜਾ ਸ਼ਰਧਾ ਦੇ ਨਾਲ ਇਸ ਸਥਾਨ ਦੇ ਉੱਤੇ ਆ ਕੇ ਚੌਂਕੀ ਭਰਦਾ ਹੈ ਜੀ, ਉਸ ਦੇ ਸਾਰੇ ਕਸ਼ਟ ਦੂਰ ਹੁੰਦੇ ਹਨ ਜੀ। ਇਹ ਇੱਥੋਂ ਦੀ ਮਰਿਆਦਾ ਹੈ ਜੀ। ਤੇ ਆਓ ਹੁਣ ਆਪਾਂ ਇਸ ਵਲੌਗ ਨੂੰ ਇੱਥੇ ਹੀ ਸਮਾਪਤ ਕਰਦੇ ਹਾਂ। ਤੁਸੀਂ ਇਸ ਨੂੰ ਲਾਈਕ, ਕਮੈਂਟ ਤੇ ਸ਼ੇਅਰ ਵੀ ਕਰੋ ਜੀ, ਤਾਂ ਕਿ ਇਸ ਨੂੰ ਸ਼ੇਅਰ ਕਰਨ ਦੇ ਨਾਲ ਜੇ ਕਿਸੇ ਦਾ ਭਲਾ ਹੋ ਜਾਂਦਾ ਹੈ ਤਾਂ ਉਹਨਾਂ ਦੀਆਂ ਦੁਆਵਾਂ ਵੀ ਤੁਹਾਨੂੰ ਮਿਲਣਗੀਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।